ਕੱਲ ਦਿੱਲੀ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ, ਇੱਕ ਅੱਤਵਾਦੀ ਘਟਨਾ ਜਿਹੜੀ ਹੈ ਵਾਪਰੀ ਹੈ। ਦਿੱਲੀ ਦੇ ਲਾਲ ਕਿਲੇ ਦੇ ਕੋਲ ਇੱਕ ਗੱਡੀ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਦੇ ਵਿੱਚ ਕਈ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿੱਦਾਂ ਹੀ ਇਹ ਪਤਾ ਲੱਗਿਆ ਕਿ ਆਤੰਕੀ ਘਟਨਾ ਇਹ ਵਾਪਰੀ ਹੈ ਦਿੱਲੀ ਦੇ ਲਾਲ ਕਿਲੇ ਦੇ ਕੋਲ, ਉਸੇ ਸਮੇਂ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਜਾਂ ਹੋਰ ਏਜੰਸੀਆਂ ਨੇ, ਉਹ ਐਕਟਿਵ ਹੋ ਜਾਂਦੀਆਂ ਨੇ ਅਤੇ ਇਸ ਦਾ ਪਤਾ ਲਗਾਉਣਾ ਸ਼ੁਰੂ ਕਰ ਦਿੰਦੀਆਂ ਨੇ। ਅਤੇ ਅੱਜ ਹੁਣ ਇੱਕ ਹੋਰ ਨਾਮ ਸਾਹਮਣੇ ਆਇਆ, ਉਮਰ ਮੁਹੰਮਦ। i20 ਗੱਡੀ ਜਿਸ ਦੇ ਵਿੱਚ ਬਲਾਸਟ ਹੋਇਆ, ਉਹ ਉਮਰ ਮੁਹੰਮਦ ਦੀ ਦੱਸੀ ਜਾ ਰਹੀ ਹੈ ਅਤੇ ਉਹ ਫਰੀਦਾਬਾਦ ਦੇ ਹਸਪਤਾਲ ਦੇ ਵਿੱਚ ਇੱਕ ਡਾਕਟਰ ਹੈ, ਡਾਕਟਰ ਉਮਰ ਮੁਹੰਮਦ, ਜੋ ਪਿੱਛੋਂ ਪੁਲਵਾਮਾ ਦਾ ਰਹਿਣ ਵਾਲਾ, ਜਿਸ ਦਾ ਪਰਿਵਾਰ ਜੰਮੂ ਕਸ਼ਮੀਰ ਦੇ ਵਿੱਚ ਪੁਲਵਾਮਾ ਦੇ ਵਿੱਚ ਪਰਿਵਾਰ ਹੈ, ਉੱਥੇ ਉਸ ਦਾ ਘਰ ਹੈ ਤੇ ਨੌਕਰੀ ਜਿਹੜੀ ਹੈ ਫਰੀਦਾਬਾਦ ਦੇ ਇੱਕ ਹਸਪਤਾਲ ਦੇ ਵਿੱਚ ਉਹ ਨੌਕਰੀ ਕਰ ਰਿਹਾ। ਤਾਂ ਪਹਿਲਾਂ 2 ਦਿਨ ਪਹਿਲਾਂ ਫਰੀਦਾਬਾਦ ਦੇ ਇੱਕ ਹੋਰ ਡਾਕਟਰ ਦੇ ਕੋਲੋਂ 2900 ਕਿਲੋ ਵਿਸਫੋਟਕ ਪਦਾਰਥ ਜਿਹੜੇ ਆ ਉਹ ਬਰਾਮਦ ਹੋਏ ਸੀ। ਉਸ ਦੇ ਨਾਲ ਹੀ ਤਾਰ ਜਿਹੜੇ ਨੇ ਉਮਰ ਮੁਹੰਮਦ ਦੇ ਵੀ ਜੋੜੇ ਨੇ ਏਜੰਸੀਆਂ ਨੇ। ਏਜੰਸੀਆਂ ਦਾ ਕਹਿਣਾ ਹੈ ਕਿ ਉਸ ਸਮੇਂ ਵੀ ਜਿਹੜਾ ਉਮਰ ਮੁਹੰਮਦ ਹੈ ਉੱਥੋਂ ਬਚ ਕੇ ਨਿਕਲ ਗਿਆ ਸੀਗਾ, ਪਰ ਬਾਅਦ ਦੇ ਵਿੱਚ ਉਸਨੇ ਤਿਆਰੀ ਪਹਿਲਾਂ ਤੋਂ ਹੀ ਕੀਤੀ ਹੋਈ ਸੀ ਤੇ ਲਾਲ ਕਿਲੇ ਦੇ ਕੋਲ ਜਾ ਕੇ ਗੱਡੀ ਦੇ ਵਿੱਚ ਵਿਸਫੋਟਕ ਪਦਾਰਥ ਲਿਜਾ ਕੇ ਉੱਥੇ ਧਮਾਕਾ ਕਰ ਦਿੱਤਾ, ਜਿਸ ਦੇ ਨਾਲ ਕਈ ਲੋਕਾਂ ਦੀ ਜਿਹੜੀ ਹੈ ਉੱਥੇ ਮੌਤ ਹੋ ਗਈ ਹੈ। ਤਾਂ ਕੱਲ ਦੇ ਹਾਦਸੇ ਤੋਂ ਬਾਅਦ ਪੂਰਾ ਦੇਸ਼ ਜਿਹੜਾ ਦਹਿਲ ਗਿਆ, ਸਾਰੇ ਪਾਸੇ ਚਿੰਤਾ ਜਿਹੜੀ ਹੈ ਉਹ ਬਣ ਗਈ ਹੈ। ਪੂਰੇ ਦੇਸ਼ ਦੇ ਵਿੱਚ ਇਸ ਸਮੇਂ ਹਾਈ ਅਲਰਟ ਕਰ ਦਿੱਤਾ, ਖਾਸ ਤੌਰ ਤੇ ਸਰਹੱਦੀ ਸੂਬੇ ਨੇ ਜਿਹੜੇ, ਉਹਨਾਂ ਨੂੰ ਜ਼ਿਆਦਾ ਹਾਈ ਅਲਰਟ ਤੇ ਰੱਖਿਆ ਹੋਇਆ। ਪੰਜਾਬ ਵੀ ਇਸ ਸਮੇਂ ਹਾਈ ਅਲਰਟ ਤੇ ਹੈ। ਇੱਕ ਤਾਂ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ, ਦੂਜੇ ਪਾਸੇ ਉਹ ਜ਼ਿਮਨੀ ਚੋਣ ਵੀ ਜਿਹੜੀ ਹੈ ਬਾਰਡਰ ਡਿਸਟ੍ਰਿਕਟ ਦੇ ਵਿੱਚ ਚੱਲ ਰਹੀ ਹੈ ਤੇ ਉਸ ਕਰਕੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਪੰਜਾਬ ਦੇ ਵਿੱਚ ਵੀ ਤੇ ਪੂਰੇ ਦੇਸ਼ ਦੇ ਵਿੱਚ ਵੀ ਵਧਾ ਦਿੱਤੇ ਗਏ ਨੇ। ਤਾਂ 2900 ਕਿਲੋ RDX ਪਹਿਲਾਂ ਇੱਕ ਡਾਕਟਰ ਕੋਲੋਂ ਮਿਲਦਾ, ਫਿਰ ਦੂਸਰਾ ਡਾਕਟਰ ਉਸ ਵਿਸਫੋਟਕ ਪਦਾਰਥ ਦੇ ਨਾਲ ਜਾ ਕੇ ਵਿਸਫੋਟ ਕਰ ਦਿੰਦਾ, ਉੱਥੇ ਬਲਾਸਟ ਕਰ ਦਿੰਦਾ ਲਾਲ ਕਿਲੇ ਦੇ ਕੋਲ ਜਾ ਕੇ। i20 ਗੱਡੀ ਦੇ ਵਿੱਚੋਂ ਆਂਦਾ ਤੇ ਉਹ i20 ਗੱਡੀ ਤੋਂ ਹੀ ਇਹ ਟਰੈਕ ਕੀਤਾ ਗਿਆ ਕਿ ਉਹ ਗੱਡੀ ਜਿਹੜੀ ਹੈ ਉਹ ਡਾਕਟਰ ਉਮਰ ਮੁਹੰਮਦ ਦੀ ਹੈ ਅਤੇ ਉਹ ਫਰੀਦਾਬਾਦ ਦੇ ਹਸਪਤਾਲ ਦੇ ਵਿੱਚ ਡਾਕਟਰ ਦੀ ਪ੍ਰੈਕਟਿਸ ਜਿਹੜੀ ਹੈ ਉਹ ਆਪਣੀ ਕਰ ਰਿਹਾ। ਤੇ ਜਿਹੜਾ ਦੂਸਰਾ ਡਾਕਟਰ ਹੈ, ਪਹਿਲਾ ਡਾਕਟਰ ਹੈ ਜਿਹੜਾ ਜਿਸ ਦੇ ਕੋਲੋਂ 2900 ਕਿਲੋ RDX ਬਰਾਮਦ ਕੀਤਾ ਗਿਆ ਸੀ, ਉਹ ਵੀ ਉਸੇ ਹਸਪਤਾਲ ਦੇ ਵਿੱਚ ਡਾਕਟਰੀ ਦੀ ਪ੍ਰੈਕਟਿਸ ਜਿਹੜੀ ਹੈ ਆਪਣੀ ਕਾਫੀ ਲੰਬੇ ਸਮੇਂ ਤੋਂ ਕਰਦਾ ਨਜ਼ਰ ਆ ਰਿਹਾ। ਤੇ ਉਸ ਤੋਂ ਬਾਅਦ ਉਸ ਹਸਪਤਾਲ ਦੇ ਵਿੱਚ ਹੁਣ 1000 ਦੇ ਕਰੀਬ ਜਿਹੜੇ ਆ ਪੁਲਿਸ ਕਰਮੀ ਫਰੀਦਾਬਾਦ ਦੇ ਉਸ ਹਸਪਤਾਲ 'ਚ ਪਹੁੰਚ ਗਏ ਨੇ ਅਤੇ ਉੱਥੇ ਸਰਚ ਜਿਹੜੀ ਹੈ ਕੀਤੀ ਜਾ ਰਹੀ ਹੈ, ਹਰ ਇੱਕ ਵਿਅਕਤੀ ਦੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਦੱਸ ਦਈਏ, ਜੋ ਮੀਡੀਆ ਰਿਪੋਰਟਾਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜੋ ਉਮਰ ਮੁਹੰਮਦ ਹੈ, ਡਾਕਟਰ ਉਮਰ ਮੁਹੰਮਦ, ਜੋ ਪੁਲਵਾਮਾ ਦਾ ਰਹਿਣ ਵਾਲਾ ਹੈ, ਉਸ ਦੀ ਮਾਤਾ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੁੱਛਗਿੱਛ ਕਰਨੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਇਹ ਵੀ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਉਮਰ ਮੁਹੰਮਦ ਹੈ, ਉਹ ਬੜੇ ਲੰਬੇ ਸਮੇਂ ਤੋਂ ਦੋਨੋਂ ਪਾਸੇ, ਦੋਨੋਂ ਜੈਸ਼ ਏ ਮੁਹੰਮਦ ਦੇ ਮੋਡਿਊਲ ਦੇ ਵਿੱਚ ਵੀ ਸ਼ਾਮਲ ਸੀ ਅਤੇ ਉਹ ਇੱਥੇ ਰਹਿ ਕੇ ਸਲੀਪਰ ਸੈੱਲ ਦਾ ਕੰਮ ਕਰ ਰਿਹਾ ਸੀਗਾ। ਇੱਥੇ ਆਮ ਜ਼ਿੰਦਗੀ ਬਤੀਤ ਕਰ ਰਿਹਾ ਸੀ, ਆਪਣੀ ਨੌਕਰੀ ਕਰ ਰਿਹਾ ਸੀ, ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ, ਪਰ ਜੈਸ਼ ਏ ਮੁਹੰਮਦ ਦਾ ਸਲੀਪਰ ਸੈੱਲ ਬਣ ਕੇ ਵੀ ਜਿਹੜਾ ਉਹ ਨਾਲ ਕੰਮ ਕਰ ਰਿਹਾ ਸੀ। ਮੀਡੀਆ ਰਿਪੋਰਟਾਂ ਤੋਂ ਹੀ ਇਹ ਜਾਣਕਾਰੀ ਮਿਲ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜੈਸ਼ ਏ ਮੁਹੰਮਦ ਦੇ ਮੋਡਿਊਲ ਦਾ ਜਿਹੜਾ ਹੱਥ ਉਹ ਸਾਹਮਣੇ ਆ ਰਿਹਾ ਹੈ। ਤਾਂ ਲਗਾਤਾਰ ਕੇਂਦਰੀ ਏਜੰਸੀਆਂ ਜਾਂਚ ਕਰ ਰਹੀਆਂ। ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਮੌਕੇ ਤੇ ਉੱਥੇ ਹਸਪਤਾਲ ਦੇ ਵਿੱਚ ਪਹੁੰਚੇ ਸੀ, ਜਿੱਥੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਤੇ ਇੱਕ ਵੱਡੇ ਉੱਚ ਪੱਧਰੀ ਮੀਟਿੰਗ ਜਿਹੜੀ ਹੈ ਗ੍ਰਹਿ ਵਿਭਾਗ ਦੇ ਵਿੱਚ ਹੋ ਰਹੀ ਹੈ, ਜਿੱਥੇ ਸਾਰੇ ਗ੍ਰਹਿ ਮੰਤਰੀ ਵੀ ਮੌਜੂਦ ਰਹਿਣਗੇ, ਉੱਥੇ ਆਈਬੀ ਦੇ ਚੀਫ ਵੀ ਮੌਜੂਦ ਰਹਿਣਗੇ ਅਤੇ ਗ੍ਰਹਿ ਸਕੱਤਰ ਵੀ ਜਿਹੜੇ ਨੇ ਮੌਜੂਦ ਰਹਿਣਗੇ। ਹਾਈ ਲੈਵਲ ਦੀ ਇੱਕ ਸੁਰੱਖਿਆ ਬੈਠਕ ਜਿਹੜੀ ਹੈ ਉਸ ਦੀ ਪ੍ਰਧਾਨਗੀ ਜਿਹੜੀ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਕਰ ਰਹੇ ਨੇ। ਇਸ ਸਮੇਂ ਹਾਈ ਲੈਵਲ ਮੀਟਿੰਗ ਜਿਹੜੀ ਹੈ ਦਿੱਲੀ ਦੇ ਵਿੱਚ ਚੱਲ ਰਹੀ ਹੈ। ਤਾਂ ਵੱਡਾ ਇਹ ਆਤੰਕੀ ਘਟਨਾ ਜਿਹੜੀ ਹੈ ਦਿੱਲੀ ਦੇ ਵਿੱਚ ਹੋਈ ਹੈ, ਜਿਸ ਤੋਂ ਲੈ ਕੇ ਅਮਰੀਕਾ ਨੇ ਵੀ ਇਹ ਦੁੱਖ ਜਤਾਇਆ ਕਿ ਦਿੱਲੀ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਤੇ ਅਮਰੀਕਾ ਵੀ ਇਸ ਘਟਨਾ ਤੇ ਆਪਣੀ ਨਿਗਰਾਨੀ ਜਿਹੜੀ ਹੈ ਰੱਖ ਰਿਹਾ ਕਿ ਇਹ ਆਤੰਕੀ ਘਟਨਾ ਜਿਹੜੀ ਹੈ ਉਹ ਕਿਸ ਵੱਲੋਂ ਕੀਤੀ ਹੋਈ ਹੈ। ਹੁਣ ਅਸਲੀ ਗੁਨੇਗਾਰ ਕੌਣ ਹੈ, ਇਹ ਤਾਂ ਸਮਾਂ ਦੱਸੇਗਾ ਅਤੇ ਉਸ ਹਸਪਤਾਲ ਦੇ ਵਿੱਚ ਕੋਈ ਹੋਰ ਡਾਕਟਰ ਤਾਂ ਨਹੀਂ ਜੈਸ਼ ਏ ਮੁਹੰਮਦ ਦੇ ਮੋਡਿਊਲ ਦੇ ਵਿੱਚ ਸ਼ਾਮਲ ਜਾਂ ਕੋਈ ਸਲੀਪਰ ਸੈੱਲ ਵਜੋਂ ਕੰਮ ਤਾਂ ਨਹੀਂ ਕਰ ਰਿਹਾ, ਇਹ ਵੀ ਹੁਣ ਪੁਲਿਸ ਜਿਹੜੀ ਹੈ ਜਲਦੀ ਪਤਾ ਲਗਾਏਗੀ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।